ਹਾਂ ਵੀ ਕਿਸਾਨ ਵੀਰੋ, ਕੀ ਹਾਲ ਚਾਲ ਨੇ? ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ 911, 2001 model ਹੈ, 65% ਨਵਾਂ, DI ਹੋਇਆ ਹੋਇਆ, ਪਾਵਰ ਸਟੀਅਰਿੰਗ ਹੈ, ਟਾਇਰ ਵਗੈਰਾ ਚੈੱਕ ਕਰ ਸਕਦੇ ਹੋ। ਇਹ ਟਰੈਕਟਰ ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਨੇੜੇ ਭਦੌੜ ਵਿਖੇ ਖੜ੍ਹਾ ਹੈਗਾ। ਟਰੈਕਟਰ ਦੀ ਡਿਮਾਂਡ ਆ 2,95,000 ਰੁਪਈਆ। 65% ਨਵਾਂ, DI power steering, 2001 model ਆ, ਡਿਮਾਂਡ 2,95,000 ਰੁਪਈਆ। ਜਿਸ ਕਿਸੇ ਬਾਈ ਨੇ ਟਰੈਕਟਰ ਲੈਣਾ, ਆਪਾਂ ਨੰਬਰ ਪਾਵਾਂਗੇ, ਕੰਟੈਕਟ ਕਰ ਸਕਦੇ ਹੋ। ਇੱਕ ਮਾਡਲ, ਬਾਕੀ ਸ਼ੋਅ ਵਗੈਰਾ ਵਿੱਚੋਂ ਚੈੱਕ ਕਰ ਸਕਦੇ ਹੋ, ਮਗਰਾਟ ਵਗੈਰਾ ਵਿੱਚੋਂ ਦੇਖ ਸਕਦੇ ਹੋ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।